ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ ਕਿ ਤੁਹਾਨੂੰ ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀ, ਬਹੁਤ ਵਾਇਰਲ ਹੋ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਵੀਡੀਓ ਇੱਕ ਜਵਾਕ ਦੀ ਵੀਡੀਓ ਹੈਗੀ, ਆਪਣੇ ਪੰਜਾਬੀ ਜਵਾਕ ਹੈ, ਪੰਜਾਬੀ ਮੁੰਡਾ ਹੈਗਾ, ਵੀ ਜਿਹੜਾ ਇੱਕ ਭਈਆਂ ਨੇ ਭਈਆਂ ਨੇ ਕੀ ਕਰਤੂਤ ਕਰੀ ਹੈ ਯਾਰ। ਮੈਨੂੰ ਤਾਂ ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ ਯਾਰ, ਰੂਹ ਕੰਬਦੀ ਹੈ ਵੀਰੇ ਉਹ ਵੀਡੀਓ ਦੇਖ ਦੇਖ ਕੇ। ਇੱਕ ਪੰਜ ਸਾਲ ਦਾ ਜਵਾਕ ਯਾਰ, ਪੰਜ ਸਾਲ ਦਾ ਜਵਾਕ ਆ, ਮੇਰਾ ਜਵਾਕ ਚਾਰ ਸਾਲ ਦਾ ਹੈਗਾ, ਐਡਾ ਕੁ ਜਵਾਕ ਹੈ। ਪੰਜ ਸਾਲ ਦੇ ਜਵਾਕ ਨੂੰ ਕੀ ਸੂਹ ਹੁੰਦੀ ਹੈ ਬਈ ਯਾਰ, ਕੁਛ ਵੀ ਸੂਹ ਨਹੀਂ ਹੁੰਦੀ, ਉਹਨੇ ਕੀ ਦੁਨੀਆ ਦੇਖੀ ਹੈ ਯਾਰ। ਬਈਆਂ ਨੂੰ ਸ਼ਰਮ ਨਹੀਂ ਆਉਂਦੀ ਕਰਤੂਤ ਕਰਦਿਆਂ ਨੂੰ? ਤੇ ਸਰਕਾਰਾਂ ਸੁੱਤੀਆਂ ਪਈਆਂ, ਸਰਕਾਰਾਂ ਸੁੱਤੀਆਂ ਪਈਆਂ, ਦੇਖ ਨਹੀਂ ਰਹੀਆਂ ਵੀ ਕੀ ਹੋਈ ਜਾਂਦਾ ਗਾ ਪੰਜਾਬ 'ਚ ਲਿਆ ਲਿਆ ਕੇ। ਇਹਨਾਂ ਨੇ ਕਰਨਾ ਕੀ ਆ, ਇਹਨਾਂ ਨੇ ਕਰਨਾ ਕੀ ਹੈ? ਉੱਥੋਂ ਟਿਕਟ ਲੈਣੀ ਹੈ ਸੌ ਰੁਪਏ ਦੀ, ਚੜ੍ਹ ਕੇ ਪੰਜਾਬ ਵੱਜਦੇ ਆ, ਚੜ੍ਹ ਕੇ ਪੰਜਾਬ ਵੱਜਦੇ ਆ। ਇਹਨਾਂ ਦਾ ਆਉਣ, ਜਦੋਂ ਇਹ ਪੰਜਾਬ ਆਉਂਦੇ ਆ, ਇਹਨਾਂ ਦਾ ਆਈਡੀ ਪ੍ਰੂਫ ਚੈੱਕ ਕਰਨਾ ਚਾਹੀਦਾ, ਕਿੱਥੋਂ ਦੇ ਹੈਗੇ, ਕੀ ਚੱਕਰ ਹੈ, ਕੀ ਗੱਲਬਾਤ। ਇੱਥੇ ਤਾਂ ਕੋਈ ਪਤਾ ਹੀ ਨਹੀਂ ਵੀ ਕਿੱਥੋਂ ਆ ਗਏ, ਕੀ ਚੱਕਰ, ਕੀ ਗੱਲਬਾਤ ਹੈ। ਤੇ ਯਾਰ ਉਹਨਾਂ ਨੇ ਪੈਂਟ ਨਾਲ ਗਲ ਘੁੱਟ ਕੇ ਮਾਰਤਾ ਜਵਾਕ, ਪੈਂਟ ਨਾਲ ਗਲ ਘੁੱਟ ਕੇ ਮਾਰਤਾ। ਇਹੋ ਜਿਹੇ ਬੰਦੇ ਨੂੰ ਚੌਂਕ 'ਚ ਖੜਾ ਕੇ ਜਿਉਂਦੇ ਨੂੰ ਅੱਗ ਲਾਉਣੀ ਚਾਹੀਦੀ ਹੈ, ਜਿਉਂਦੇ ਨੂੰ ਅੱਗ ਲਾ ਕੇ ਨਾ ਮਚਾਉਣਾ ਚਾਹੀਦਾ। ਤੇ ਸਰਕਾਰ ਨਹੀਂ ਬਈ ਇਹਦੇ ਕੁਛ ਕਰਦੀ। ਆਪਣੇ ਪਿੰਡਾਂ ਵਾਲਿਆਂ ਨੇ ਕੀ ਕੀਤਾ ਗਾ? ਸਰਪੰਚੀ ਜਿੱਤਣ ਦੇ ਮਾਰਿਆਂ ਨੇ ਬਣਾ ਦਿਓ ਵੋਟ, ਬਣਾ ਦਿਓ ਵੋਟ, ਲੈ ਤੇਰੇ ਦੀ, ਦੇ ਤੇਰੇ ਦੀ। ਸ਼ਹਿਰ 'ਚ ਐਮ ਸੀ ਬਣਨ ਦੇ ਮਾਰਿਆਂ ਨੇ ਵੋਟਾਂ, ਲੈ ਤੇਰੇ ਦੀ, ਦੇ ਤੇਰੇ ਦੀ, ਇਹਨਾਂ ਦੀਆਂ ਵੋਟਾਂ ਬਣਾਈ ਜਾਂਦੇ ਆ। ਕੋਈ ਇੱਕ ਉਹ ਪਿੱਛੇ ਜਿਹੇ ਜਦੋਂ ਸਰਪੰਚੀ ਦੇ ਇਲੈਕਸ਼ਨ ਸਰਪੰਚਾਂ ਦੇ ਪਿੱਛੇ ਤੁਸੀਂ ਮੋਹਾਲੀ ਦੇਖਿਆ ਸੀ, ਪੈਂਹਠ ਸੌ ਵੋਟ ਤਾਂ ਕੁੱਲ ਪੰਜਾਬੀ ਆਪਣੇ ਉਹਨਾਂ ਦੀ ਸੀ ਤੇ ਇਹਨਾਂ ਦੀ ਪਤਾ ਨਹੀਂ ਤੇਰਾਂ ਹਜ਼ਾਰ ਵੋਟ ਸੀਗੀ ਉਹ ਪਿੰਡ 'ਚ, ਤੇ ਸਰਬਸੰਮਤੀ ਨਾਲ ਸਰਪੰਚੀ ਬਣੀ ਵੀ ਜਾਂਦੇ ਸੀ ਉੱਥੇ। ਇਹ ਉਹਦਾ ਰੌਲਾ ਰੂਲਾ ਪਾ ਕੇ ਪਤਾ ਨਹੀਂ ਕੀ ਬਣ ਗਿਆ। ਤੇ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਏਕਾ ਕਰਨਾ ਚਾਹੀਦਾ, ਏਕਾ ਕਰੋ ਇਹਨਾਂ ਦਾ, ਪਿੰਡਾਂ 'ਚੋਂ ਬਾਈਕਾਟ ਕਰੋ, ਇਹਨਾਂ ਨੂੰ ਵਾਪਸ ਯੂਪੀ ਚੜ੍ਹਾਓ। ਜਦੋਂ ਕੋਈ ਆਪਣੇ ਦੇਸ਼ 'ਤੇ ਆਫਤ ਆਉਂਦੀ ਹੈ, ਇਹ ਪੁੱਠੇ ਭੱਜ ਲੈਂਦੇ ਆ। ਉਦੋਂ ਪਾਕਿਸਤਾਨ ਨਾਲ ਰੌਲਾ ਜਿਹਾ ਪਿਆ, ਚੜ੍ਹ ਗਏ ਸੀ ਨਾ ਟ੍ਰੇਨਾਂ ਨੂੰ। ਹੁਣ ਕੋਈ ਪਾਣੀ ਪੂਣੀ ਵਾਲਾ ਕੋਈ ਦੇਖਿਆ ਕਿਤੇ ਮੂਹਰੇ ਆਉਂਦੇ ਵੀ ਆਹ ਭਈਏ ਭਈ ਆਪਣੀ ਮਾੜੇ ਮੋਟੇ ਕੋਈ ਆਪਣੇ ਨਾਲ ਖੜ੍ਹੇ ਆ? ਇਹ ਨਹੀਂ ਬਈ ਨਾਲ ਖੜ੍ਹਦੇ। ਆਪਣੇ ਪਿੰਡਾਂ ਵਾਲਿਆਂ ਨੂੰ ਏਕਾ ਕਰਨਾ ਚਾਹੀਦਾ, ਇਹਨਾਂ ਦੀ ਵੋਟ ਬੂਟ ਸਾਰਾ ਕੁਛ ਕੈਂਸਲ ਕਰੋ, ਬੰਦ ਕਰੋ ਤੇ ਇਹਨਾਂ ਨੂੰ ਏਕਾ ਕਰਕੇ ਇੱਥੋਂ ਗੱਡੀ ਚੜ੍ਹਾਓ। ਸ਼ਹਿਰਾਂ ਸ਼ੂਰਾਂ ਵਾਲੇ ਵੀ ਸਾਰੇ ਇਹ ਕਰ ਲਓ ਬਈ, ਆਪਾਂ ਨੂੰ ਪੰਜਾਬੀ ਜੀਵ ਪੰਜਾਬੀਆਂ ਨੂੰ ਕਰਨਾ ਪਊਗਾ ਇਹਨਾਂ ਨਾਲ ਏਕਾ ਕਰਕੇ, ਇਹਨਾਂ ਨੂੰ ਦਬਲਣੇ ਪੈਣਗੇ। ਵੀ ਆਪਾਂ ਆਖ ਕੇ ਸ਼ਹਿਰਾਂ 'ਚ ਬਾਣੀਆਂ ਬੂਣੀਆਂ ਦੇ ਜਿਹਦੇ ਵੱਡੇ ਗੋਦਾਮ ਚੱਲਦੇ ਆ, ਉਹ ਨਹੀਂ ਕਰਕੇ ਇਹਨਾਂ ਨੂੰ ਦਬਾਲਦੇ। ਉਹਨਾਂ ਨੂੰ ਤਾਂ ਬਈ ਬੰਦਿਆਂ ਦੀ ਲੋੜ ਹੈ, ਲੇਬਰ ਦੀ ਲੋੜ ਹੈ ਆਪਣਾ। ਉਹਨਾਂ ਨੂੰ ਤਾਂ ਇਹ ਵਧੀਆ ਮਿਲ ਜਾਂਦੇ ਆ, ਫੈਕਟਰੀ 'ਚ ਰਹਿੰਦੇ ਆ, ਤੜਕੇ ਉੱਠ ਕੇ ਕੰਮ 'ਤੇ ਲਾ ਲੈਂਦੇ ਆ।
ਰਾਤ ਨੂੰ ਸੌਂ ਜਾਂਦੇ ਆ। ਸ਼ਾ ਉਹਨਾਂ ਨੂੰ ਤਾਂ ਗਦਾਮਾਂ ਗਦੂਮਾਂ 'ਚ ਤਾਂ ਉਹਨਾਂ ਨੂੰ ਤਾਂ ਬਈ ਨਜ਼ਾਰਾ ਫੈਕਟਰੀਆਂ 'ਚ। ਆਪਣੇ ਪਿੰਡਾਂ ਵਾਲਿਆਂ ਨੂੰ ਏਕਾ ਕਰੋ, ਇਹਨਾਂ ਨੂੰ ਇੱਥੋਂ ਦਬੱਲੋ। ਬਹੁਤ ਮਾੜੀ ਗੱਲ ਆ ਗਈ। ਵੈਸੇ ਤਾਂ ਮੈਂ ਪਿੱਛੇ ਕੱਲ੍ਹ ਅੱਜ ਅੱਜ ਹੀ ਦੇਖੀ ਆ ਮੈਂ ਵੀ ਉਹ ਅੰਮ੍ਰਿਤਪਾਲ ਮਹਿਰੋਂ ਵੀ ਇੱਕ ਰੀਲ ਉਹਦੀ ਵਾਇਰਲ ਹੋ ਰਹੀ ਹੈ, ਉਹ ਕਹਿੰਦਾ ਸੀ ਆਪਾਂ ਐਂ ਕਰਾਂਗੇ, ਉਹਨਾਂ ਗੱਲ ਕਰ ਰਿਹਾ ਪਰਿਵਾਰ ਨਾਲ, ਅਤੇ ਬਹੁਤ ਵਧੀਆ ਗੱਲ ਆ। ਮੈਂ ਤਾਂ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਬਾ ਇਹਨਾਂ ਦਾ ਕੋਈ ਹੱਲ ਕਰੋ, ਇਹਨਾਂ ਦਾ ਕੋਈ ਹੱਲ ਕਰੋ, ਇਹ ਤਾਂ ਨਹੀਂ ਬਹੁਤ ਧੱਕਾ ਕਰ ਰਿਹਾ। ਅਤੇ ਮੈਂ ਇੰਨੀ ਗੱਲ ਕਰਨੀ ਸੀ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, veerpal maur। ਅਤੇ ਧੰਨਵਾਦ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਬਹੁਤ ਮਾੜੀ ਗੱਲ ਕਰੀ ਭਈਆਂ ਨੇ ਯਾਰ। ਕਿੰਨੇ ਬੰਦੇ ਜੁੜੇ ਹੋਏ ਆ।
ਹੂੰ। ਪਤਾ ਨੀ ਯਾਰ ਕੀ ਹੈ ਇਹਦਾ, ਹੈਂਗ ਹੋਇਆ ਪਿਆ। ਹੂੰ।
ਕੱਲ੍ਹ ਵੀ ਮੈਂ ਪਤਾ ਸੀ ਉੱਥੇ ਦਸ ਦੋ ਵਾਲੇ।